ਮਹਾਜਨ ਗੁਰਜੰਟ ਦਾ ਪ੍ਰਸ਼ਨ ਤਾਂ ਨਹੀਂ ਗੁਰਜੰਟ ਕੌਣ ਹੁੰਦਾ ਗੁਰਜੰਟ ਜਿੱਥੇ ਆਪਦੇ ਘਰੇ ਬੈਠਾ ਕਿੰਨੇ ਆਪਦੇ ਘਰੇ ਬਾਟੀਆਂ ਗੁਰਜੰਟ ਮੈਨੂੰ ਕੁਝ ਕਹਿਣ ਵਾਲਾ ਕੁਝ ਨਹੀਂ ਹੁੰਦਾ ਦੂਸਰੀ ਗੱਲ ਗੁਰਜੰਟ ਸਿੰਘ ਨੇ ਅੱਜ ਤੱਕ ਰੁਪੇਂਦਰ ਹਾਂਡਾ ਬਾਰੇ ਦੋ ਲਫ਼ਜ਼ ਵੀ ਨਹੀਂ ਕਹੇ ਕੋਈ ਨਾ ਕੋਈ ਕਾਰਨ ਹੋਊਗਾ ਕੋਈ ਨਾ ਕੋਈ ਕਾਰਨ ਹੋਊਗਾ ਕਿ ਰੁਪੇਂਦਰ ਹਾਂਡਾ ਬਾਰੇ ਗੁਰਜੰਟ ਸਿੱਗਨੇ ਅੱਜ ਤੱਕ ਦੋ ਸ਼ਬਦ ਨਹੀਂ ਕਹੇ ਕੁਛ ਤਾਂ ਬੜੀਆ ਕੀਤਾ ਹੋਗਾ ਸਾਰਿਆਂ ਨੂੰ ਨੇ ਪੰਡ ਦਿੱਤਾ ਕੋਈ ਨਹੀਂ ਹਲਫੀਮੇਲ ਸਿੰਗਰ ਨਹੀਂ ਛੱਡੀ ਹੋਣੀ ਕੋਈ ਵੀ ਮੇਲ ਸਿੰਗਰ ਨਹੀਂ ਛੱਡਿਆ ਹੋਣਾ ਪਰ ਰੁਪਿੰਦਰ ਹਾਂਡਾ ਬਾਰੇ ਅੱਜ ਤੱਕ ਦੋ ਲੱਖ ਨਹੀਂ ਬੋਲਿਆ ਸੋਚਿਓ ਕਾਰਨ ਕੀ ਹੋਵੇਗਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਆ ਕਿਉਂਕਿ ਸਾਰੇ ਉਹਦੇ ਬਾਰੇ ਬੋਲਦੇ ਆ ਜੋ ਵੀ ਹੈਗਾ ਕਰੀ ਜਾਂਦਾ ਉਹਦੀ ਆਪਣੀ ਇੱਕ ਸੋਚ ਆ ਜੋ ਵੀ ਹੈਗਾ ਚਾਹੇ ਉਹਨੂੰ ਪਬਲਿਸਿਟੀ ਸਟੰਟ ਕਹਿ ਲੋ ਯੂ نو ਕਈ ਲੋਕ ਭੁੱਖੇ ਹੁੰਦੇ ਆ ਪਬਲਿਸਿਟੀ ਦੇ ਉਹਨੂੰ ਚਾਹੇ ਪਬਲਿਸਿਟੀ ਸਟੰਟ ਕਹਿ ਲੋ ਚਾਹੇ ਉਹਨੂੰ ਕੁਝ ਵੀ ਕਹਿ ਲੋ ਪਰ ਮੇਰੇ ਹਿਸਾਬ ਨਾਲ ਉਹ ਉਹ ਚਾਹੇ ਇੱਕ ਲਚਕ ਗੁਣੇ ਨੂੰ ਲੈ ਕੇ ਸਿੰਗਰਾਂ ਦੇ ਪਿੱਛੇ ਪੈ ਗਿਆ ਲਚਕ ਗੁਣਾ ਕੀ ਹੈ ਪਹਿਲਾਂ ਤੁਹਾਨੂੰ ਇਹ ਪੁੱਛੋ ਵੀ ਲਚਕ ਗੁਣਾ ਹੈ ਕੀ ਪਹਿਲਾਂ ਉਹਦੀ ਪ੍ਰਭਾਸ਼ਾ ਦੇ ਇੱਕ ਲਚਕ ਗੁਣਾ ਹੈ ਕੀ ਠੀਕ ਹੈ ਜੀ ਦੂਸਰੀ ਗੱਲ ਕਿ ਕਿਸੇ ਨੂੰ ਵੀ ਕਹਿਣ ਵਾਲਾ ਦੇਖੋ ਉਹ ਗੱਲ ਕਰਦਾ ਚੰਗਾ ਨਹੀਂ ਲੱਗਦਾ ਕੋਈ ਵੀ ਕਿਸੇ ਵੀ ਕਿਸੇ ਵੀ ਸਿੰਗਰ ਦੀ ਧੰਨ ਬਾਰੇ ਮਾਂ ਬਾਰੇ ਉਹ ਇੱਕ ਦੂਜੇ ਨੂੰ ਪਾਣੇ ਕੈਸੀ ਜਾਂਦੇ ਆ ਧੀਲੀ ਗੱਲ ਤੇ ਸ਼ੋਭਾ ਨਹੀਂ ਦਿੰਦੀਆਂ ਗੱਲਾਂ ਦੂਸਰੀ ਗੱਲ ਕਿਸੇ ਨੂੰ ਵੀ ਕਹਿਣ ਵਾਲਾ ਕੋਈ ਵੀ ਬੰਦਾ ਇੱਕ ਦੂਜੇ ਨੂੰ ਕਹਿਣ ਵਾਲਾ ਕੋਈ ਨਹੀਂ ਹੁੰਦਾ ਕਿਉਂਕਿ ਹਰ ਇੱਕ ਦੀ ਆਪਣੀ ਪਰਸਨਲ ਸੋਚ ਹੁੰਦੀ ਹੈ ਆਪਣੀ ਆਪਣੀ ਸੋਚ ਹੁੰਦੀ ਹੈ ਉਹਦੀ ਆਪਣੀ ਮਰਜ਼ੀ ਹੁੰਦੀ ਹੈ ਕਿ ਕੀ ਕਰਨਾ ਨੇ ਕੀ ਗਾਉਣਾ ਨੇ ਕੀ ਪਾਉਣਾ ਕਿਵੇਂ ਬੋਲਣਾ ਇਹ ਸਭ ਆਪਣੀ ਮਰਜ਼ੀ ਹੁੰਦੀ ਹੈ ਕੋਈ ਕਿਸੇ ਨੂੰ ਨਹੀਂ ਕਹਿ ਸਕਦਾ ਕਿ ਤੂੰ ਐ ਕਰ ਤੂੰ ਐ ਕਰ ਕਿਸੇ ਤੇ ਆਪਣੀ ਸੋਚ ਨੂੰ ਨਾ ਥੋਪੋ ਤੁਸੀਂ ਆਪਣੀ ਸੋਚ ਨੂੰ ਬਣਾਓ ਉਹਨੂੰ ਪ੍ਰੂਵ ਕਰੋ ਕਿ ਤੁਸੀਂ ਕੀ ਹੋ ਆਪਣੇ ਕਿਸੇ ਨੂੰ ਟਾਰਗੇਟ ਕਰਕੇ ਆਪਣਾ ਨਾਮ ਕਮਾਉਣਾ ਇਹ ਗਲਤ ਹੈ ਮੈਨੂੰ ਨਹੀਂ ਪਤਾ ਉਹ ਨਾਮ ਲਈ ਕਰ ਰਿਹਾ ਕਿਹਦੇ ਲਈ ਕਰ ਰਿਹਾ ਪਰ ਉਹਦੇ ਕੋਲ ਇੱਕ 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 ਸਪੈਸੀਫਿਕ ਉਹਦੇ ਕੋਲ ਇੱਕ ਰੀਜ਼ਨ ਹੋਣਾ ਚਾਹੀਦਾ ਕੋਈ ਵੀ ਗੱਲ ਬੋਲਣ ਦੀ ਉਹਦੀ ਅੰਮਾ ਉਹਦੀ ਮਾਂ ਪੈਣ ਨੂੰ ਗਾਲ੍ਹਾਂ ਕੱਢ ਰਿਹਾ ਉਹ ਉਹਦੀ ਨੂੰ ਕੱਢ ਰਿਹਾ ਤੁਸੀਂ ਸਾਰੇ ਪੰਜਾਬੀਆਂ ਦਾ ਨਾਮ ਡਬੋਈ ਜਾਂਦੇ ਹੋ ਚਾਹੇ ਤੁਸੀਂ ਚੰਗੇ ਕੰਮ ਨਹੀਂ ਕਰ ਰਹੇ ਉਹ ਗੱਲ ਕਿਉਂਕਿ ਮੈਨੂੰ ਅਜ ਤੱਕ ਉਹਨੇ ਕੁਝ ਨਹੀਂ ਬੋਲਿਆ ਦੁਬਾਰਾ ਤੇ ਆਈਆਂ ਮੈਨੂੰ ਅਜ ਤੱਕ ਉਹਨੇ ਕੁਝ ਨਹੀਂ ਕੀਤਾ ਪਰ ਮੈਂ ਇੱਕ ਗੱਲ ਜ਼ਰੂਰ ਉਸ ਬੰਦੇ ਤੱਕ ਮੈਸੇਜ ਪਹੁੰਚਾਉਂਗੀ ਕਿਸੇ ਵੀ ਕੁੜੀ ਬਾਰੇ ਤੁਸੀਂ ਜਦੋਂ ਮੇਰੇ ਬਾਰੇ ਅੱਜ ਤੱਕ ਨਹੀਂ ਉਹਨੇ ਬੋਲਿਆ ਫਿਰ ਮੈਂ ਦੁਬਾਰਾ ਇੱਕ ਵਾਰ ਕਹਿੰਦੀ ਮੇਰੇ ਬਾਰੇ ਅੱਜ ਤੱਕ ਨਹੀਂ ਗੁਰਦਾ ਪਰ ਤੁਸੀਂ ਕਦੇ ਕਿਸੇ ਕੁੜੀ ਨੂੰ ਟਾਰਗੇਟ ਕਰਕੇ ਤੁਸੀਂ ਉਹਨੂੰ ਗਲਤ ਬੋਲ ਰਹੇ ਹੋ ਤੁਸੀਂ ਉਹਨੂੰ ਗਲਤ ਬੋਲ ਰਹੇ ਹੋ ਤੁਸੀਂ ਆਪਣੀ ਪਰਵਰਿਸ਼ ਨੂੰ ਸਾਹਮਣੇ ਰੱਖ ਰਹੇ ਹੋ ਲੋਕਾਂ ਨੇ ਇਹ ਨਹੀਂ ਜਾਣਨਾ ਕਿ ਉਹਨੇ ਗਲਤ ਕੀ ਕੀਤਾ ਤੁਸੀਂ ਆਪਣੀ ਸੋਚ ਵੀ ਸਾਹਮਣੇ ਲੈ ਕੇ ਆ ਰਹੇ ਹੋ ਕਿ ਤੁਹਾਡੀ ਪਰਵਰਿਸ਼ ਕੀ ਕਿ ਹਰ ਇੱਕ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਜਦੋਂ ਵੀ ਕੋਈ ਬੰਦਾ ਬੋਲਦਾ ਦਾ ਪਰਿਵਾਰ ਪਿੱਛੇ ਬੋਲਦਾ ਉਹ ਹੀ ਪਰਵਰਿਸ਼ ਬੋਲਦੀ ਹੈ ਤੁਸੀਂ ਆਪਣੇ ਬਾਰੇ ਪ੍ਰੂਵ ਕਰ ਰਹੇ ਕਿ ਤੁਹਾਡੀ ਸੋਚ ਕਿਸ ਤਰ੍ਹਾਂ ਦੀ ਹੈ ਤੁਸੀਂ ਸੋਚ ਨੂੰ ਸੋਹਣੇ ਤਰੀਕੇ ਨਾਲ ਸੋਹਣੇ ਲਖਜ਼ਾਂ ਦੇ ਵਿੱਚ ਬੋਲੋ ਸੋਹਣਾ ਲੱਗਦਾ ਚੰਗਾ ਲੱਗਦਾ ਪਰ ਕਿਸੇ ਨੂੰ ਤੁਸੀਂ ਭੰਡੀ ਜਾਂਦੇ ਹੋ ਐਨੇ ਫਾਲਤੂ ਕਿਸੇ ਕੁੜੀ ਬਾਰੇ ਸਾਡੇ ਤਾਂ ਗੁਰੂਆਂ ਨੇ ਵੀ ਆਖਿਆ ਕਿ ਤੁਸੀਂ ਕੁੜੀ ਨੂੰ ਮੰਦਾ ਆਖੋ ਠੀਕ ਹੈ ਜੀ ਸਾਡੇ ਤਾਂ ਗੁਰੂ ਵੀ ਕਦੇ ਮਾੜਾ ਨਹੀਂ ਕਹਿੰਦੇ ਤੁਸੀਂ ਤਾਂ ਫਲਾਣਾ ਉਹ ਆ ਮੈਂ ਲਫ਼ਜ਼ ਨਹੀਂ ਬੋਲ ਸਕਦੀ ਉਹ ਜਿੱਦਾਂ ਦੀ ਗੱਲਾਂ ਦੇਖਦੇ ਆ ਸੁਣਦੇ ਆ ਵੀਡੀਓਜ਼ ਮੈਂ ਨਹੀਂ ਦੇਖੀਆਂ ਬਹੁਤ ਜਦੋਂ ਚर्चा ਹੋਇਆ ਵੀ ਹਾਂਜੀ ਤੁਸੀਂ ਬਾਈ ਦੀ ਜਨੇਮੀ ਗੁਰਜੰਡ ਦਾ ਆਕਾਸ਼ ਮਹਾਜਨ ਨੇ ਨਾਮ ਲਿਆ ਮੇਰਾ ਤਾਂ ਬੋਲ ਪਈ ਹੈ ਫੋੜੀ ਬਾਰੇ ਮੈਂ ਤਾਂ ਗੱਲ ਵੀ ਨਹੀਂ ਕਰਨਾ ਚਾਹੁੰਦੀ ਕਿਉਂਕਿ ਮੇਰੇ ਬਾਰੇ ਅੱਜ ਤੱਕ ਉਹ ਕੁਝ ਬੋਲਿਆ ਨਹੀਂ ਪਰ ਤੁਸੀਂ ਕਿਸੇ ਨੂੰ ਕੁੜੀ ਨੂੰ ਸਪੈਸ਼ਲੀ ਕੁੜੀ ਨੂੰ ਨਾ ਮਾਣਾ ਕਹੋ ਮੁੰਡੇ ਮੁੰਡਿਆਂ ਦਾ ਕੀ ਹੁੰਦਾ ਮੁੰਡੇ ਤਾਂ ਇੱਕ ਦੂਜੇ ਨੂੰ ਬੋਲ ਕੇ ਫੇਰ ਉਹ ਜੇ ਹੋਏ